ਸੌਣ ਲੱਗੇ ਅਰਦਾਸ ਕਰੋ ਕਿ ਮਾਲਕਾ, ਕੋਈ ਵੀ ਇੱਦਾਂ ਦਾ ਇਨਸਾਨ ਨਾ ਹੋਵੇ ਜਿਹਦੇ ਸਿਰ ਤੇ ਛੱਤ ਨਾ ਹੋਵੇ। ਸਾਰਿਆਂ ਦੇ ਸਿਰ ਤੇ ਛੱਤ ਹੋਵੇ, ਸਾਰੇ ਆਪਣੇ ਘਰ 'ਚ ਰਾਜੀ ਖੁਸ਼ੀ ਰਹਿਣ। ਆਪਣੇ ਕੰਮ ਕਾਰੋਬਾਰ ਤੇ ਜਾਣ ਲੱਗੇ ਅਰਦਾਸ ਕਰਿਆ ਕਰੋ ਕਿ ਸਭ ਦੀ ਮਿਹਨਤ ਨੂੰ ਮਾਲਕ ਭਾਗ ਲਾਵੇ ਤੇ ਕਿਸੇ ਨੂੰ ਕਦੇ ਕਿਸੇ ਤੋਂ ਮੰਗਣ ਦੀ ਲੋੜ ਨਾ ਪਵੇ। ਸਾਰਿਆਂ ਕੋਲ ਆਪਣਾ ਆਪਣਾ ਕੰਮ ਕਾਰੋਬਾਰ ਹੋਵੇ, ਨੌਕਰੀ ਹੋਵੇ, ਮਾਲਕ ਸਭ ਨੂੰ ਤਰੱਕੀਆਂ ਬਖਸ਼ੇ। ਖਾਣ ਲੱਗੇ ਅਰਦਾਸ ਕਰੋ ਕਿ ਰੱਬਾ, ਕੋਈ ਵੀ ਇੱਥੇ ਭੁੱਖਾ ਨਾ ਰਵੇ, ਸਭ ਦੇ ਘਰ ਮਾਲਕ ਇੱਜ਼ਤ ਦੀ ਰੋਟੀ ਲੈ ਕੇ ਆਵੇ। ਕੋਈ ਵੀ ਐਸਾ ਨਾ ਹੋਵੇ ਇੱਥੇ ਜਿਹੜਾ ਭੁੱਖਾ ਰਵੇ, ਮਾਲਕ ਸਭ ਦੇ ਘਰ ਦਾਣੇ ਪਾਵੇ। ਸੁੱਖ ਵੇਲੇ ਤੇ ਖੁਸ਼ੀਆਂ 'ਚ ਅਰਦਾਸ ਕਰੋ ਕਿ ਸਾਰੇ ਹੱਸਦੇ ਵਸਦੇ ਰਹਿਣ, ਪਰਮਾਤਮਾ ਸਭ ਦੇ ਘਰ ਪਰਿਵਾਰਾਂ 'ਚ ਸੁੱਖ ਹੀ ਸੁੱਖ ਲੈ ਕੇ ਆਵੇ, ਸਾਰੇ ਖੁਸ਼ੀਆਂ ਵੇਖਣ, ਆਪਣੇ ਆਪਣੇ ਘਰ ਪਰਿਵਾਰਾਂ 'ਚ ਮਾਂ ਪਿਓ ਦੇ ਨਾਲ ਬਹਿ ਕੇ ਖੁਸ਼ੀਆਂ ਵੇਖਣ। ਮਾੜੇ ਤੇ ਔਖੇ ਸਮੇਂ 'ਚ ਅਰਦਾਸ ਕਰੋ ਕਿ ਰੱਬਾ, ਕਿਸੇ ਤੇ ਵੀ ਇੱਦਾਂ ਦਾ ਸਮਾਂ ਨਾ ਆਵੇ, ਕਿਸੇ ਤੇ ਕਦੀ ਇੱਦਾਂ ਦਾ ਸਮਾਂ ਨਾ ਆਵੇ ਕਿ ਅਗਲਾ ਅੰਦਰ ਹੀ ਅੰਦਰ ਰੋਂਦਾ ਹੋਵੇ। ਪਰਮਾਤਮਾ ਕਰੇ ਇੱਥੇ ਕੋਈ ਦੁਖੀ ਨਾ ਰਵੇ। ਦੋਵੇਂ ਹੱਥ ਜੋੜ ਕੇ ਮਾਲਕ ਅੱਗੇ ਕਿਹਾ ਕਰੋ ਕਿ ਇੱਥੇ ਕੋਈ ਵੀ ਦੁਖੀ ਨਾ ਰਵੇ ਕਦੇ ਵੀ। ਸਾਰਿਆਂ ਦੀ ਜ਼ਿੰਦਗੀ 'ਚ ਪਰਮਾਤਮਾ ਬਹੁਤ ਬਹੁਤ ਖੁਸ਼ੀਆਂ ਲੈ ਕੇ ਆਵੇ ਤੇ ਜਿਹੜੇ ਦੁਖੀ ਆ, ਜਿਹੜੇ ਪਰੇਸ਼ਾਨ ਆ, ਜਿਹੜੇ ਇਕੱਲੇ ਪੈ ਚੁੱਕੇ ਆ, ਉਹਨਾਂ ਦੀ ਪਰਮਾਤਮਾ ਆਪ ਬਾਂਹ ਫੜੇ ਤੇ ਹਰ ਜਗ੍ਹਾ ਰਾਖੀ ਕਰੇ। ਹਮੇਸ਼ਾ ਅਰਦਾਸ ਕਰਿਆ ਕਰੋ, ਹਰ ਵੇਲੇ ਕਰਿਆ ਕਰੋ, ਦੇਖਣਾ ਤੁਹਾਡੀ ਜ਼ਿੰਦਗੀ ਕਿੰਨੀ ਸਵਰਦੀ। ਮਾਲਕ ਨੇ ਤੁਹਾਡੇ ਕਾਰਜ ਆਪੇ ਪੂਰੇ ਕਰਾ ਦੇਣੇ, ਤੁਹਾਨੂੰ ਸੋਚਣ ਦੀ ਲੋੜ ਨਹੀਂ ਪੈਣੀ ਫਿਰ। ਇਹ ਗੱਲ ਯਾਦ ਰੱਖਣਾ।